ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਚੋਣਾਂ ਦਾ ਮਾਹੌਲ ਆ ਚੁੱਕਾ ਹੈ ਤੇ ਹਰ ਪਾਰਟੀ ਸਰਗਰਮ ਆਪਣਾ ਪ੍ਰਚਾਰ ਕਰ ਰਹੀ ਹੈ ਜੀ। ਸੋ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਵਿੱਚ ਅੱਜ ਵਿਧਾਨ ਸਭਾ ਹਲਕਾ ਮਜੀਠਾ ਦੇ ਵਿੱਚ ਅੱਜ ਮੌਜੂਦ ਹਾਂ। ਮੰਡੀ ਦੇ ਵਿੱਚ ਕਿਸਾਨ ਬੈਠੇ ਹੋਏ ਨੇ, ਹੋਰ ਵੀ ਲੋਕ ਜਿਹੜੇ ਮਜ਼ਦੂਰ ਭਾਈਚਾਰਾ ਆ, ਉਹ ਵੀ ਇੱਥੇ ਆਪਣੀ ਡਿਊਟੀ ਨਿਭਾ ਰਿਹਾ ਆ। ਰੋਜੀ ਰੋਟੀ ਦੀ ਤਲਾਸ਼ ਵਿੱਚ ਲੋਕ ਦੂਰੋਂ ਦੂਰੋਂ ਇੱਥੇ ਆਏ ਆ। ਸੋ ਇਹਨਾਂ ਨਾਲ ਅੱਜ ਗੱਲ ਕਰਾਂਗੇ। ਕੁਝ ਸਾਡੇ ਕਿਸਾਨ ਭਾਈਚਾਰੇ ਦੇ ਲੋਕ ਇੱਥੇ ਬੈਠੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਵਿੱਚੋਂ ਕਿਹੜੀ ਪਾਰਟੀ ਦੀ ਕੀ ਸੰਭਾਵਨਾ ਹੈ, ਐਤਕਾਂ ਦੀ ਵਾਰੀ ਕਿਹੜੀ ਪਾਰਟੀ ਅੱਗੇ ਆ ਰਹੀ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਕੀ ਨਾਮ ਜੀ ਆਪਣਾ?
ਇਹ ਲਖਵਿੰਦਰ ਸਿੰਘ।
ਲਖਵਿੰਦਰ ਸਿੰਘ ਜੀ, ਕੀ ਲੱਗਦਾ ਹੈ ਜੋ ਅੱਜ ਦੇ ਹਾਲਾਤ ਨੇ, ਕਿਉਂਕਿ ਪਾਰਟੀਆਂ ਨੂੰ ਸਾਰਿਆਂ ਨੇ ਜੋ ਇੱਕ ਵਾਰੀ ਜੋਰ ਅਜਮਾਇਸ਼ ਤਾਂ ਸਾਰਿਆਂ ਨੇ ਕਰ ਹੀ ਲਈ ਆ, ਤੇ ਤੁਸੀਂ ਵੀ, ਤੁਹਾਡੀ ਵੀ ਜ਼ਿੰਦਗੀ ਦਾ ਐਕਸਪੀਰੀਅੰਸ ਹੋਊਗਾ ਵੀ ਹਰ ਇੱਕ ਪਾਰਟੀ ਨੂੰ ਨੇੜਿਓਂ ਹੋ ਕੇ ਵੇਖਿਆ ਹੋਊਗਾ, ਕੀ ਲੱਗਦਾ ਕਿ ਐਤਕਾਂ ਕਿਹਦੀ ਵਾਰੀ ਲੱਗਦੀ ਹੈ?
ਸਾਡੇ ਹਿਸਾਬ ਨਾਲ ਤਾਂ ਕਿ ਜੋਸ਼ੀ ਆਊਗਾ ਆਪਣੇ ਅੰਮ੍ਰਿਤਸਰ ਤੋਂ।
ਜੋਸ਼ੀ ਅੰਮ੍ਰਿਤਸਰ ਤੋਂ?
ਹਾਂ, ਅੰਮ੍ਰਿਤਸਰ ਤੋਂ ਆਊਗਾ, ਹੈਂ, ਅਕਾਲੀ ਦਲ ਦਾ, ਹੈਂ।
ਹਾਂਜੀ। ਤੇ ਕਿਸਾਨਾਂ ਦੀਆਂ ਜੇ ਆਪਾਂ ਗੱਲ ਕਰੀਏ ਤੇ ਉਹਨਾਂ ਨੂੰ ਮੁੱਦੇ ਨੂੰ ਲੈ ਕੇ ਬੀਜੇਪੀ ਜਿਹੜੀ ਹੈਗੀ ਆ, ਅੱਜ ਵੀ ਸਟਰਗਲ ਕਰ ਰਹੀ ਆ। ਕੀ ਲੱਗਦਾ ਕਿ ਪੰਜਾਬ ਵਿੱਚ ਬੀਜੇਪੀ ਦਾ ਕੋਈ ਹੈ ਆ ਕੋਈ ਤੋੜ ਉਹਦਾ?
ਨਹੀਂ, ਪੰਜਾਬ ਦੇ ਪਿੰਡਾਂ 'ਚ ਹੈ ਨਹੀਂ ਗੀ ਵੋਟ ਕੋਈ ਇਹਨਾਂ ਦੀ। ਸ਼ਹਿਰ 'ਚ ਬਹੁਤ ਘੱਟ ਪੈਣੀ ਵੋਟ ਬੀਜੇਪੀ ਨੂੰ। ਇੱਧਰੋਂ ਇੱਕ ਅੱਧੀ ਸੀਟ ਜਾਣੀ ਹੈ 13 ਵਿੱਚੋਂ ਕਿਤੇ, ਹੈਂ, ਮੁਸ਼ਕਿਲ ਆ, ਹੈਂ।
ਪਰ ਜੇ ਰਾਮ ਮੰਦਿਰ ਦੀ ਗੱਲ ਕਰੀਏ ਤਾਂ ਇਹਨਾਂ ਨੇ, ਮੋਦੀ ਸਾਹਿਬ ਨੇ ਰਾਮ ਮੰਦਿਰ ਬਣਾਇਆ, ਹਿੰਦੂ ਕਮਿਊਨਿਟੀ ਨੂੰ ਜਿਹੜਾ ਆ ਉਹ ਉਹਨਾਂ ਨੇ ਆਪਣੇ ਵੱਲ ਅਟਰੈਕਟ ਕਰਨ ਦੀ ਕੋਸ਼ਿਸ਼ ਕੀਤੀ ਆ, ਹੋਰ ਵੀ ਉਹਨਾਂ ਦੇ ਮੁੱਦਿਆਂ ਨੂੰ ਲੈ ਕੇ ਕੋਸ਼ਿਸ਼ ਕੀਤੀ ਆ, ਤਾਂ ਹਿੰਦੀ ਕਮਿਊਨਿਟੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਵੀ ਕਾਫੀ ਹੈ। ਕੀ ਲੱਗਦਾ ਹਿੰਦੂਆਂ ਦੀ ਵੋਟ ਵੀ ਨਹੀਂ ਉੱਧਰ ਜਾਏਗੀ?
ਘੱਟ ਜਾਊਗੀ, ਹਿੰਦੂਆਂ ਦੀ ਜਾਊਗੀ, ਹੈਂ, ਵੰਡ ਕੇ ਪਾਊਗੀ ਹਿੰਦੂਆਂ ਦੀ ਸਾਰਿਆਂ ਦੀ ਨਾ, ਕੋਈ ਆਮ ਪਾਰਟੀ ਨੂੰ, ਕੋਈ ਅਕਾਲੀਆਂ ਨੂੰ, ਕੋਈ ਕਾਂਗਰਸ ਨੂੰ, ਕੋਈ, ਹੈਂ, ਸਾਰਿਆਂ ਨੂੰ ਪੈਣੀ ਵੰਡ ਕੇ, ਹੈਂ। ਤੇ ਪਿੰਡਾਂ 'ਚ ਹੈ ਨਹੀਂ ਗੀ ਹਿੰਦੂਆਂ ਦੀ, ਹੈਂ, ਪਿੰਡਾਂ 'ਚ ਬਹੁਤ ਘੱਟ ਆ ਤੇ ਬਹੁਤ ਘੱਟ ਪੈਣੀ ਵੋਟ। ਮੁਸ਼ਕਿਲ ਜਿੱਤਿਆ ਇਹਨਾਂ ਦਾ ਆਪਣਾ ਨਾ ਭਾਜਪਾ ਦੇ ਕੋਲ। ਪੰਜਾਬ 'ਚ ਮੁਸ਼ਕਿਲ ਆ।
ਹਾਂਜੀ, ਕੀ ਖਿਆਲ ਤੁਹਾਡਾ, ਕੋਈ ਇਹੋ ਜਿਹਾ ਵਿਚਾਰ ਹੈ ਜੀ?
ਦੇਖੋ ਜੀ, ਇਹ ਪਾਰਟੀਆਂ ਸਾਰਿਆਂ ਨੇ ਵੋਟ ਤੇ ਲੈਣੀ ਆ। ਹਾਂਜੀ। ਪਰ ਇਹ ਹਲਕੇ ਜ਼ਿਆਦਾਤਰ ਅਕਾਲੀ ਰਹੇ ਆ। ਅਕਾਲੀਆਂ ਦਾ ਬੋਲਬਾਲਾ ਹੈਗਾ, ਅੱਗੇ ਨੂੰ ਫਰਕ ਤੇ ਪਿਆ ਆ ਅਕਾਲੀਆਂ ਦਾ, ਪਰ ਅਜੇ ਵੀ ਅਕਾਲੀਆਂ ਦਾ ਬੋਲਬਾਲਾ ਚੱਲਦਾ ਆ, ਮਜੀਠਾ ਹਲਕਾ 'ਚ ਬਿਲਕੁਲ ਚੱਲਦਾ।
ਜੀ ਜੀ।
ਹਾਂ।
ਸੋ ਦੋਸਤੋ, ਉਹਨਾਂ ਨੇ ਜਿੱਦਾਂ ਦੱਸਿਆ ਹੈ ਕਿ ਅਕਾਲੀਆਂ ਦਾ ਹੀ ਬੋਲਬਾਲਾ ਇੱਧਰਲੀ ਸਾਈਡ ਦੇ ਉੱਤੇ, ਜਿੱਦਾਂ ਜੋਸ਼ੀ ਸਾਹਿਬ ਵੀ, ਉਹਨਾਂ ਵੱਲੋਂ ਵੀ ਕਿਹਾ ਗਿਆ ਹੈ ਕਿ ਹਾਂ, ਉਹਨਾਂ ਦੇ ਚਾਂਸਸ ਬਣਦੇ ਆ ਕਿ ਉਹ ਇੱਧਰ ਦੀ ਸੀਟ ਕੱਢ ਸਕਣਗੇ। ਸੋ ਆਪਣੇ ਦੂਸਰੇ ਵੀਰਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਲੱਗਦਾ, ਕੀ ਮਾਹੌਲ ਚੱਲ ਰਹੇਗਾ ਐਤਕਾਂ ਦਾ ਚੋਣਾਂ ਦਾ?
ਚੋਣਾਂ ਦਾ ਮਾਹੌਲ ਚਾਲ ਜੀ ਇਹੀ ਲੱਗਦਾ ਕਿ ਅੰਮ੍ਰਿਤਸਰ ਦੇ ਵਿੱਚੋਂ ਤਾਂ ਜੋਸ਼ੀ ਸਾਹਿਬ ਜਿੱਤਣਗੇ।
ਅੱਛਾ ਜੀ।
ਕਿਉਂਕਿ ਆਮ ਆਦਮੀ ਪਾਰਟੀ ਦੇ ਪਹਿਲੋਂ ਇਲੈਕਸ਼ਨ ਤੋਂ ਪਹਿਲੋਂ ਵਾਅਦੇ ਕੁਛ ਹੋਰ ਹੁੰਦੇ ਆ ਤੇ ਬਾਅਦ ਵਿੱਚ ਚਿਹਰਾ ਕੁਛ ਹੋਰ ਹੁੰਦਾ ਉਹਨਾਂ ਦਾ। ਜੀ। ਇਹ ਸਾਰਿਆਂ ਨੂੰ ਪਤਾ ਕਿ ਪਹਿਲੋਂ ਅੱਜ ਹੀ ਭਗਵੰਤ ਮਾਨ ਸਾਹਿਬ ਦਾ ਅੱਜ ਹੀ ਬਿਆਨ ਆ ਗਿਆ। ਪਹਿਲੋਂ ਕਹਿੰਦੇ ਸੀ ਐਮਐਸਪੀ ਦੇਵਾਂਗੇ ਹਰ ਫਸਲ ਤੇ, ਅੱਜ ਮੁੱਕਰ ਗਏ, ਸ਼ਰੇਆਮ ਕਹਿ ਤਾ ਕਿ ਅਸੀਂ ਐਮਐਸਪੀ ਦੇ ਹੀ ਨਹੀਂ ਸਕਦੇ।
ਤੇ ਬੀਜੇਪੀ ਦੇ ਵੱਲੋਂ ਕੀ ਲੱਗਦਾ ਹੈ ਕਿ ਬੀਜੇਪੀ ਕੋਈ ਸੀਟ ਕੱਢ ਸਕਦੀ ਹੈ?
ਨਹੀਂ, ਬੀਜੇਪੀ ਦੇ ਪੰਜਾਬ 'ਚ ਪੱਤਾ ਹੀ ਕੱਟ ਦੇਣਾ, ਉਹਨਾਂ ਦਾ ਫਾਇਦਾ ਹੀ ਕੋਈ ਨਹੀਂ, ਕਿ ਉਹ ਤਾਂ ਪਹਿਲਾਂ ਹੀ ਕਿਸਾਨਾਂ ਦੇ ਵਿਰੁੱਧ ਚੱਲਣ ਡੇ ਆ। ਜਦੋਂ ਕਿਸਾਨਾਂ ਦੇ ਵਿਰੋਧੀ ਹੋ ਗਏ ਤੇ ਜੇ ਕਿਸਾਨ ਹੀ ਮੰਨ ਲਓ ਉਲਟ ਹੋ ਗਏ ਇਹਨਾਂ ਦੇ, ਤੇ ਰੋਜੀ ਰੋਟੀ ਤੇ ਕਿਸਾਨ ਨੇ ਕਮਾਉਣੀ ਆ। ਜਿਹੜੀ ਕਣਕ ਝੋਨਾ ਜੋ ਵੀ ਇਹਨਾਂ ਨੂੰ ਖਾਣਾ ਪੀਣਾ, ਦੇਸ਼ ਨੂੰ ਜੋ ਵੀ ਦੇਣਾ ਕਿਸਾਨਾਂ ਨੇ ਦੇਣਾ। ਜਦੋਂ ਕਿਸਾਨਾਂ ਦੇ ਹੀ ਇਹ ਉਲਟ ਹੋ ਗਏ ਤੇ ਫਿਰ ਮਤਲਬ ਕਿ ਸਾਰੀ ਦੁਨੀਆ ਦੇ ਉਲਟ ਹੋ ਗਏ ਬੀਜੇਪੀ ਵਾਲੇ। ਬੀਜੇਪੀ ਮੁਸ਼ਕਲ ਹੈ।
ਸੋ ਕੁਝ ਨੈਸ਼ਨਲ ਮੀਡੀਆ ਜਿਹੜਾ ਹੈਗਾ ਆ, ਉਹ ਪ੍ਰਚਾਰ ਰਿਹਾ ਹੈ ਕਿ ਕਿਸਾਨਾਂ ਨੇ ਪੈਸੇ ਮੰਗੇ ਆ, ਪੈਸਿਆਂ ਦੀ ਮੰਗ ਕੀਤੀ ਹੈ ਵੀ ਪੈਸੇ ਦੇ ਦਿਓ, ਕੁਝ ਲੱਖ ਸਾਨੂੰ, ਕੁਝ ਕਰੋੜ ਦੇ ਦਿਓ ਤੇ ਅਸੀਂ ਪਿੱਛੇ ਹਟ ਜਾਂਦੇ ਹਾਂ, ਮੋਰਚਾ ਚੁੱਕ ਲੈਂਦੇ ਹਾਂ ਤੇ ਵੋਟਾਂ ਵੀ ਤੁਹਾਨੂੰ ਪਾ ਦਾਂਗੇ। ਤੁਸੀਂ ਵੀ ਕਿਸਾਨ ਹੋ, ਲੱਗਦਾ ਕੁਝ ਇੱਦਾਂ ਦੀ ਗੱਲਬਾਤ ਹੋਏਗੀ?
ਦੇਖੋ ਜੀ, ਰਹੀ ਗੱਲ ਪੈਸਿਆਂ ਦੀ, ਪੈਸੇ ਤੇ ਜਿਹੜੀ ਕੌਮ ਫ੍ਰੀ ਲੰਗਰ ਲਾ ਸਕਦੀ ਆ, ਉਹਦੇ ਵਾਸਤੇ ਪੈਸਾ ਕੀ ਚੀਜ਼ ਆ? ਉੱਥੇ ਫ੍ਰੀ ਲੰਗਰ ਵਰਤਣ ਡਿਆ ਵਾ। ਕਿਤੇ ਵੀ ਚੱਲ ਜਾਓ, ਪੰਜਾਬ ਦੇ ਵਿੱਚ ਫ੍ਰੀ ਲੰਗਰ ਆ, ਜਿਹੜਾ ਹੀ ਧਰਮ ਦਾ ਮਰਜ਼ੀ ਬੰਦਾ ਆਵੇ ਖਾ ਸਕਦਾ। ਉਹ ਪੈਸਿਆਂ ਵਾਸਤੇ ਉੱਥੇ ਧਰਨਾ ਲਾ ਸਕਦਾ? ਤੁਸੀਂ ਆਪ ਸਿਆਣੇ ਜੇ। ਇਹ ਤਾਂ ਸਭ ਨੂੰ ਪਤਾ, ਗੁੰਮਰਾਹ ਹੀ ਕਰਨ ਡੇ ਬਸ। ਉਹ ਦੂਜਾ ਪਾਸਾ ਹੀ ਆ ਕਿ ਉਹਦੇ ਨੂੰ ਡਾਈਵਰਟ ਕਰਨ ਡੇ ਲੋਕਾਂ ਨੂੰ ਕਿ ਲੋਕੀ ਕਿਸਾਨਾਂ ਦੇ ਉਲਟ ਹੋ ਜਾਣ, ਬਸ ਹੋਰ ਕੋਈ ਚੱਕਰ ਨਹੀਂ।
ਸੈਂਟਰ 'ਚ ਕਿਹਦੀ ਮੰਨਦੇ ਹੋ ਕਿ ਕਿਹਦੀ ਸਰਕਾਰ ਆਉਣੀ ਚਾਹੀਦੀ ਹੈ, ਮੋਦੀ ਸਾਹਿਬ ਦੀ ਕਿ ਜਾਂ ਰਾਹੁਲ ਗਾਂਧੀ ਹੋਣੀ ਆਉਣੇ ਚਾਹੀਦੇ ਨੇ?
ਨਹੀਂ, ਵੈਸੇ ਆਉਣੇ ਤਾਂ ਰਾਹੁਲ ਗਾਂਧੀ ਹੋਣੀ ਚਾਹੀਦੇ ਜੀ, ਕਿਉਂਕਿ ਸੈਂਟਰ ਦੇ ਵਿੱਚ ਦੋ ਹੀ ਪਾਰਟੀਆਂ, ਕਾਂਗਰਸ ਤੇ ਬੀਜੇਪੀ। ਤੇ ਬੀਜੇਪੀ ਦੇ ਨਾ ਹੀ ਆਵੇ ਤੇ ਚੰਗੀ ਗੱਲ ਆ, ਡਿਕਟੇਟਰਸ਼ਿਪ ਨਹੀਂ ਤੇ ਉਹਨਾਂ ਦੀ ਹੋ ਜਾਣੀ ਆ ਜੇ ਬੀਜੇਪੀ ਆ ਗਈ ਤੇ।
ਮੈਂ ਨਾ ਇੱਕ ਸਾਥੀ ਨਾਲ ਗੱਲ ਕੀਤੀ ਸੀ, ਸਾਡੇ ਕਿਸਾਨ ਭਾਈਚਾਰੇ ਦੇ ਕੁਝ ਲੋਕ ਬੈਠੇ ਸੀ ਤੇ ਮੈਂ ਉਹਨਾਂ ਨਾਲ ਗੱਲ ਕੀਤੀ ਸੀ। ਮੈਂ ਕਿਹਾ ਵੀ ਕਹਿੰਦੇ ਨੇ ਕਿ ਤੀਸਰੀ ਵਾਰੀ ਵੀ ਮੋਦੀ ਸਾਹਿਬ ਆਉਣਗੇ, ਤੇ ਉਹਨਾਂ ਨੇ ਇੱਕ ਗੱਲ ਕੀਤੀ ਸੀ, ਕਹਿੰਦੇ ਕਿ ਕਿਸਾਨ 2 ਸਾਲ ਆਪਣੀ ਪੈਲੀ ਠੇਕੇ ਤੇ ਕਿਸੇ ਨੂੰ ਦੇ ਸਕਦੇ ਆ ਤੇ ਤੀਸਰੇ ਸਾਲ ਦਿੰਦੇ ਨਹੀਂ ਕਿ ਅਗਲਾ ਕਾਬਜ ਨਾ ਹੋ ਜਾਵੇ, ਪੱਕੀ ਆਪਣੇ ਨਾਂ ਤੇ ਰਜਿਸਟਰੀ ਨਾ ਕਰਵਾ ਲਵੇ। ਤੇ ਇਹ ਤੇ ਦੇਸ਼ ਦੀ ਗੱਲ ਆ, ਤੇ ਮੋਦੀ ਸਾਹਿਬ ਨੂੰ ਆਪਾਂ ਜੇ ਤੀਸਰੀ ਵਾਰੀ ਲਿਆਂਦਾ ਤੇ ਹੋ ਸਕਦਾ ਕਿ ਦੇਸ਼ ਵੀ ਉਸੇ ਤਰੀਕੇ ਦੇ ਨਾਲ ਰਜਿਸਟਰੀ ਕਰਵਾ ਲੈਣ। ਲੱਗਦਾ ਕੁਝ ਇੱਦਾਂ ਦਾ?
ਹਾਂਜੀ ਜੀ, ਇਹ ਤੇ ਗੱਲ ਹੈਗੀ ਹੈ। ਕਿਸਾਨ ਹੁਣ 2 ਸਾਲ ਪੈਲੀ ਦੇ ਕੇ ਤੀਜੇ ਸਾਲ ਦਿੰਦੇ ਨਹੀਂ ਹੈਗੇ, ਇਹਨਾਂ ਜੀ ਆਪਣੇ ਨਾਂ ਕਰਾ ਜਾਣੀਆਂ ਵਾ, ਗਰਦੌਰੀਆਂ ਕਰਾ ਜਾਣੀਆਂ, ਮਾਲਕ ਬਣ ਜਾਣਾ। ਤੇ ਜੇ ਦੇਸ਼ ਉਹਨਾਂ ਨੂੰ 2 ਸਾਲ ਅੱਗੇ ਦੇ ਦਿੱਤਾ, ਤੀਜੇ ਸਾਲ ਵੀ ਚੱਲ ਗਿਆ, ਫਿਰ ਤੇ ਅਗਲੇ ਸਾਲ ਵੋਟਾਂ ਹੀ ਨਹੀਂ ਪੈਣੀਆਂ ਚੌਥੀ ਵਾਰੀ। ਜੀ ਜੀ। ਇਹਨਾਂ ਦਾ ਕਾਨੂੰਨ ਹੀ ਇਹੋ ਜਿਹੇ ਪਾਸ ਕਰ ਦਿੰਦੇ ਆ, ਆਪਣੀ ਮਰਜ਼ੀ ਨਾਲ ਕਾਨੂੰਨ ਪਾਸ ਕਰਦੇ ਆ, ਸਭ ਕੁਝ ਆਪਣੀ ਮਰਜ਼ੀ ਨਾਲ ਹੁੰਦਾ। ਕਾਨੂੰਨ ਹੀ ਇਹੋ ਜਿਹਾ ਪਾਸ ਕਰ ਦੇਣਾ ਜੀ, ਇਹਦੇ ਵਿੱਚ ਵੋਟਾਂ ਹੀ ਨਹੀਂ ਪੈਣੀਆਂ, ਗੱਲ ਖਤਮ, ਰਾਜਾ ਰਾਜੀ ਹੋ ਜਾਣਾ।
ਮਜ਼ਦੂਰ ਭਾਈਚਾਰਾ ਵੀ ਖੜ੍ਹਾ ਹੈ, ਮਿਹਨਤ ਮਜ਼ਦੂਰੀ ਕਰਨ ਆਏ ਨੇ ਮੰਡੀ ਦੇ ਵਿੱਚ, ਰੋਜੀ ਰੋਟੀ ਦੇ ਮਸਲੇ ਨੂੰ ਆਪਣੇ ਬੱਚਿਆਂ ਦੇ ਵਾਸਤੇ, ਪਰਿਵਾਰ ਦੇ ਵਾਸਤੇ ਆਏ ਨੇ। ਸੋ ਕੀ ਲੱਗਦਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਬੀਜੇਪੀ ਦਾ ਕੀ ਰੋਲ ਹੈਗਾ ਆ, ਆਮ ਆਦਮੀ ਪਾਰਟੀ, ਅਕਾਲੀ ਦਲ, ਕਾਂਗਰਸ, ਕੀ ਲੱਗਦਾ ਕਿਹੜੀ ਪਾਰਟੀ ਬਾਜੀ ਮਾਰੇਗੀ?
ਕਹਿ ਨਹੀਂ ਸਕਦੇ ਕੁਛ।
ਅੱਛਾ ਜੀ।
ਸਾਡਾ ਤਾਂ ਮਿਹਨਤ ਵੱਲ ਧਿਆਨ ਆ।
ਠੀਕ ਹੈ ਜੀ।
ਹਾਂਜੀ।
ਤੇ
ਇਹ ਦਿਹਾੜੀ ਬਿਲਕੁਲ ਹੈ ਨਹੀਂ ਪਿੰਡਾਂ ਦੇ ਵਿੱਚ, ਬਹੁਤ ਔਖੀ, ਮਿਹਨਤ ਕਰਨੀ ਬਹੁਤ ਜ਼ਿਆਦਾ ਔਖੀ ਹੈ। ਹਾਂਜੀ, ਸਾਨੂੰ ਜਿਹੜਾ ਪਾਰਟੀ ਦਿਹਾੜੀ ਵੱਧ ਘਰ ਭਰ ਦੂਗਾ, ਉਹਦੇ ਆਪਾਂ ਵੋਟਾਂ ਪਾ ਦਾਂਗੇ।
ਪੂਰਾ ਮੁੱਲ ਦੇਗਾ ਦਿਹਾੜੀ ਦੱਪੇ ਦਾ।
ਪੈਟਰੋਲ ਦੇ ਰੇਟ ਜ਼ਿਆਦਾ ਹੋਏ ਤੇ ਉਹਦੇ 'ਚ 2 ਰੁਪਈਏ ਫਿਰ ਘਟਾ ਦਿੱਤਾ। ਸੋ ਇੰਨੀ ਕੁ ਸਬਸਿਡੀ ਦੇ ਨਾਲ ਲੱਗਦਾ ਕੁਝ ਫਾਇਦਾ ਹੋ ਸਕਦਾ?
ਹਾਂਜੀ।
ਇੰਨੀ ਕੁ ਸਬਸਿਡੀ
ਗੈਸ ਤੇ ਬਹੁਤ ਜ਼ਿਆਦਾ ਮਹਿੰਗੇ ਹੋਏ ਆ, ਪੈਟਰੋਲ ਜ਼ਿਆਦਾ ਮਹਿੰਗਾ ਹੋ ਗਿਆ, ਡੀਜ਼ਲ ਵੀ ਜ਼ਿਆਦਾ ਮਹਿੰਗਾ ਹੋ ਗਿਆ, ਉਹ ਬਿਲਕੁਲ ਸਸਤਾ ਕਰਨਾ ਚਾਹੀਦਾ।
ਅੱਛਾ, ਜੇ 2 ਰੁਪਈਏ ਘਟਾਉਣ ਦੇ ਨਾਲ ਪੈਟਰੋਲ ਨਾਲ ਤੇ ਕਿੰਨਾ ਕੁ ਫਾਇਦਾ ਹੋਊਗਾ ਤੁਹਾਨੂੰ?
ਫਾਇਦਾ ਹੋਊਗਾ, ਇਸ ਕਰ ਥੋੜ੍ਹਾ ਬਹੁਤਾ ਫਾਇਦਾ ਫਰਕ ਹੋਊਗਾ ਹੀ ਆ।
ਠੀਕ ਹੈ ਜੀ।
ਹਾਂਜੀ।
ਚਲੋ, ਸਾਡੇ ਨਾਲ ਇੱਕ ਵੀਰ ਜੀ ਵੀ ਮੌਜੂਦ ਹੈ, ਇਹਨਾਂ ਨੂੰ ਵੀ ਪੁੱਛਦੇ ਹਾਂ ਕਿ ਇਹਨਾਂ ਨੂੰ ਕੀ ਲੱਗਦਾ। ਕੀ ਵੀਰ ਜੀ ਤੁਹਾਡਾ ਨਾਂ ਹੈ?
ਬਲਜਿੰਦਰ ਸਿੰਘ।
ਬਲਜਿੰਦਰ ਸਿੰਘ ਜੀ, ਕਿੱਦਾਂ ਲੱਗਦਾ ਕਿ ਲੋਕ ਸਭਾ ਅੰਮ੍ਰਿਤਸਰ ਦੇ ਵਿੱਚ ਕੋਈ ਬੀਜੇਪੀ ਦਾ ਜਾਂ ਆਮ ਆਦਮੀ ਪਾਰਟੀ ਦੇ ਵਿੱਚੋਂ ਕਿਹੜੀ ਪਾਰਟੀ ਜਿਹੜੀ ਹੈਗੀ ਉਹ ਜਿੱਤੇਗੀ?
ਮੇਰੇ ਹਿਸਾਬ ਨਾਲ ਤੇ ਅਟਾਰੀ ਹਲਕੇ ਚੋਂ ਬੀਜੇਪੀ ਜਿੱਤੇਗੀ।
ਅੱਛਾ ਜੀ।
ਹਾਂ।
ਤੇ ਜੇ ਆਪਾਂ ਸਾਰੇ ਭਾਰਤ ਦੀ, ਇੰਡੀਆ ਦੀ ਗੱਲ ਕਰੀਏ ਤੇ ਰਾਹੁਲ ਗਾਂਧੀ ਆਏਗਾ ਕਿ ਜਾਂ ਮੋਦੀ ਆਏਗਾ?
ਮੋਦੀ ਆਏਗਾ, ਰਾਹੁਲ ਦੀ ਤੇ ਕਹਾਣੀ ਖਤਮ ਹੀ ਹੋਈ ਹੈ ਮੇਰੇ ਹਿਸਾਬ ਨਾਲ।
ਠੀਕ ਹੈ ਜੀ। ਸੋ ਮਹਿੰਗਾਈ ਨੂੰ ਲੈ ਕੇ ਤੁਸੀਂ ਕੀ ਕਹੋਗੇ ਕਿ ਕਹਿੰਦੇ ਮੋਦੀ ਦੇ ਰਾਜ ਦੇ ਵਿੱਚ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਹੈ?
ਮਹਿੰਗਾਈ ਵੇਖੋ ਜੀ, ਮਹਿੰਗਾਈ ਜਿਹੜੀ ਹੈ ਨਾ, ਉਹ ਤੇ ਆਪਣੇ ਥਰੂ ਆ।
ਅੱਛਾ ਜੀ।
ਮਹਿੰਗਾਈ ਤੇ ਹੋਣੀ ਹੋਣੀ ਜਿਹੜੀ ਹੋਣੀ ਹੈ। ਜੇ ਸਰਕਾਰਾਂ ਦੀ ਗੱਲ ਕਰੀਏ ਤੇ ਕੰਮ ਆਪਾਂ ਕਰਨਾ, ਟੀਕੇ ਲਾ ਕੇ ਥੋੜ੍ਹਾ ਕੰਮ ਹੋਣਾ।
ਜੀ। ਤੇ ਜੇ ਆਪਾਂ ਗੱਲ ਕਰੀਏ, ਰੁਜ਼ਗਾਰ ਦੀ ਗੱਲ ਕਰੀਏ, ਤੇ ਤੁਹਾਨੂੰ ਲੱਗਦਾ ਨਹੀਂ ਕਿ ਰੁਜ਼ਗਾਰ ਮਿਲੇ, ਨੌਕਰੀਆਂ ਮਿਲਣ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਸਹੀ ਮੁਆਵਜ਼ਾ ਮਿਲੇ, ਸਹੀ ਉਹਨਾਂ ਨੂੰ ਆਮਦਨੀ ਉਹਨਾਂ ਦੀ ਹੋਵੇ, ਤਾਂ ਆਟਾ ਦਾਲ ਜਿਹੜਾ ਹੈਗਾ ਆ ਉਹ ਫ੍ਰੀ ਲੈਣ ਦੀ ਲੋੜ ਹੀ ਨਾ ਪਵੇ?
ਪਤਾ ਗੱਲ ਕੀ, ਆਟਾ ਦਾਲ ਜਿਹੜਾ ਫ੍ਰੀ ਮਿਲਦਾ ਨਾ, ਇਹ ਲੋਕਾਂ ਨੂੰ ਲਾਲਚ 'ਚ ਪਾਇਆ। ਹੁਣ ਨਹੀਂ ਮਿਲਦਾ ਨਾ, ਤੇ ਲੋਕੀ ਕਹਿੰਦੇ ਸਾਨੂੰ ਨਹੀਂ ਮਿਲਿਆ, ਉਹਨੂੰ ਨਹੀਂ ਮਿਲਿਆ। ਜੇ ਦੋ ਕੁ ਨੂੰ ਮਿਲ ਜਾਂਦਾ ਤੇ ਚਾਰ ਜਣੇ ਲੜ ਪੈਂਦੇ ਆ।
ਜੀ। ਪਰ ਜੇ ਇਹੀ ਲੋਕ ਆਪਣੀ ਖਰੀਦ ਕੇ ਖਾਣ ਤੇ ਆਟਾ ਦਾਲ ਦੀ ਲੋੜ ਹੀ ਨਾ ਪਵੇ, ਸਰਕਾਰਾਂ ਨੌਕਰੀਆਂ ਦੇ ਦੇਣ, ਤੇ ਉਹਦੇ ਬਾਰੇ ਕੀ ਖਿਆਲ ਤੁਹਾਡਾ?
ਸਰਕਾਰ ਨੌਕਰੀ ਨਹੀਂ ਦੇ ਸਕਦੀ। ਨੌਕਰੀ ਉਹਨੂੰ ਮਿਲਦੀ ਆ ਜਿਹਦੇ ਕੋਲ ਪੈਸਾ। ਜਿੰਨਾ ਮਰਜ਼ੀ ਪੜ੍ਹ ਕੇ ਇੱਧਰ ਪਲੱਸ 2 ਪੜ੍ਹ ਪੜ੍ਹ ਕੇ ਤੇ ਆਹ ਟਰਾਲੀਆਂ ਲਾਹੁਣ ਡਏ ਜੇ ਸਾਹਮਣੇ ਸਾਡੇ।
ਜੀ। ਸੋ ਆਪਣੀ ਗੱਲਬਾਤ ਦੱਸੀ ਹੈ ਕਿ ਕਿਸ ਤਰੀਕੇ ਦੇ ਨਾਲ ਕੀ ਹਾਲਾਤ ਉਹਨਾਂ ਦੇ ਚੱਲਦੇ। ਉਹਨਾਂ ਦੀ ਆਪਣੀ ਮਨ ਦੀ ਭਾਵਨਾ ਸੀ, ਉਹ ਚਾਹੁੰਦੇ ਸੀ ਕਿ ਬੀਜੇਪੀ ਜਿਹੜੀ ਆ ਉਹ ਅੱਗੇ ਆਵੇਗੀ। ਤੇ ਮਹਿੰਗਾਈ ਵੱਲੋਂ ਵੀ ਉਹਨਾਂ ਦੱਸਿਆ ਕਿ ਸਾਡਾ ਆਪਣਾ ਹੀ ਕਸੂਰ ਆ। ਸੋ ਤੁਸੀਂ ਕਿੰਨਾ ਕੁ ਇਹਨਾਂ ਗੱਲਾਂ ਨਾਲ ਸਹਿਮਤ ਹੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਸੋ ਅੱਗੇ ਚੱਲਦੇ ਹਾਂ, ਹੋਰ ਸਾਥੀਆਂ ਨਾਲ ਗੱਲਾਂ ਕਰਦੇ ਹਾਂ, ਉਹਨਾਂ ਦੇ ਕੀ ਵਿਚਾਰ ਆ ਜੀ। ਹਾਂਜੀ ਵੀਰ ਜੀ, ਕੀ ਨਾਮ ਜੀ ਆਪਣਾ?
ਆਪਣਾ ਵਿਕਰਮਜੀਤ ਸਿੰਘ। ਵਿਕਰਮਜੀਤ ਸਿੰਘ।
ਅੱਛਾ ਵਿਕਰਮ ਵੀਰ ਜੀ, ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਵਿੱਚ ਕੀ ਲੱਗਦਾ ਕਿ ਕਿਹੜੀ ਪਾਰਟੀ ਐਤਕਾਂ ਮੱਲਾਂ ਮਾਰੇਗੀ?
ਮੱਲਾਂ ਦਾ ਤੇ ਹੁਣ ਸਾਰਿਆਂ ਤੋਂ ਅਸੀਂ ਅੱਕੇ ਪਏ ਆ। ਇਹ ਤੇ ਹੁਣ ਮੌਕਾ ਹੀ ਦੱਸੂਗੇ ਕਿਹੜੀ ਮਾਰਦੀ ਹੈ। ਵੈਸੇ ਵਿਚਾਰ ਤੇ ਸਾਡਾ ਕਿ ਵੋਟ ਹੀ ਨਹੀਂ ਪਾਉਂਦਾ, ਜੋ ਹਾਲਾਤ ਜਿਹੋ ਜਿਹੇ ਆ। ਤੇ ਜਿਹੜੀ ਪਾਰਟੀ ਲੈ ਕੇ ਆਉਂਦੇ ਆ, ਉਹ ਵੀ ਉਵੇਂ ਦੀ ਹੋ ਜਾਂਦੀ ਹੈ ਜੀ ਬਾਅਦ ਚ। ਜੀ। ਪਹਿਲਾਂ ਤੇ ਇੱਥੇ ਬੜੀ ਉਮੀਦ ਸੀ ਸਾਨੂੰ ਕਿ ਆਮ ਪਾਰਟੀ ਬੜਾ ਵਧੀਆ ਕੰਮ ਕਰੂਗੀ, ਪਰ ਨਹੀਂ, ਰਿਸ਼ਵਤਾਂ ਵੀ ਉਵੇਂ ਹੀ ਚੱਲਣ ਦੀਆਂ ਵਾ। ਜਿਨ੍ਹਾਂ ਦਾ ਮਤਲਬ ਕੇਸ ਕੂਸ ਚੱਲਦੇ ਆ ਕਚਹਿਰੀਆਂ, ਪਤਾ ਤੇ ਉਹਨਾਂ ਨੂੰ ਆ, ਜਿੱਦਾਂ ਆਪਣੇ ਮਜੀਠੇ ਵਾਲੀ ਲਾ ਲਓ। ਜੀ, ਜੀ। ਸਾਨੂੰ ਪਤਾ ਅਸੀਂ ਤਕਸੀਮ ਦੇ ਕੇਸ 'ਚ ਕਿੰਨੇ ਕਿੰਨੇ ਪੈਸੇ ਦੇ ਚੁੱਕੇ ਹਾਂ। ਜੀ, ਜੀ। ਜਿਹੜਾ ਵੀ ਤਹਿਸੀਲਦਾਰ ਹੁੰਦਾ ਜਾਂ ਕੋਈ ਅਗਾੜੀ ਆ, ਪਟਵਾਰੀ ਆ, ਪੈਸੇ ਤੋਂ ਬਿਨਾਂ ਕੋਈ ਕੰਮ ਨਹੀਂ ਜੀ ਹੁੰਦਾ।
ਪਰ ਉਹਨਾਂ ਵੱਲੋਂ ਤਾਂ ਕਿਹਾ ਸੀ ਕਿ ਰਿਸ਼ਵਤਖੋਰੀ ਵਾਲਾ ਜਿਹੜਾ ਵੀ ਕੋਈ ਬੰਦਾ ਲੱਭਦਾ ਹੈ ਤੁਸੀਂ, ਤੇ ਉਹ ਹੈ ਟੋਲ ਫ੍ਰੀ ਨੰਬਰ ਹੈਗਾ ਹੈ ਤੇ ਤੁਸੀਂ ਗੱਲ ਕਰੋ ਤੇ ਉਹਨੂੰ ਫੌਰਨ ਸਸਪੈਂਡ ਕੀਤਾ ਜਾਊਗਾ।
ਆਹੋ, ਲਿਖਿਆ ਤਾਂ ਹੈ, ਪਰ ਅਸੀਂ ਚਲੋ ਨਹੀਂ ਕੀਤਾ, ਪਰ ਬਾਕੀ ਕੰਮ ਕੁੰਮ ਤੇ ਏਡੇ ਕੋਈ ਖਾਸ ਨਹੀਂ ਇਹਦੇ। ਸਾਡਾ 2012 ਦਾ ਕੇਸ ਆ, ਹੁਣ ਜਾ ਕੇ ਉਹ ਈਡੀ ਨਕਸ਼ਾ ਬਣਿਆ ਵਾ। ਸਾਡਾ 8 ਕਨਾਲ 3 ਮਰਲੇ ਘੱਟ ਆ ਰਕਬਾ। ਅਸੀਂ ਤਾਂ ਬਹੁਤ ਖੱਜਲ ਖਰਾਬ ਆ ਉਦੋਂ ਦੇ ਹੁੰਦੇ, ਬੜੇ ਪੈਸੇ ਲੱਗੇ ਸਾਡੇ ਵਾਰ-ਵਾਰ। ਚਲੋ ਜਿਹੜੇ ਹੁਣ ਵੇਖਦੇ ਆ, ਅਜੇ ਸੋਚਿਆ ਨਹੀਂ ਹੈ, ਕਿਉਂਕਿ ਸਰਕਾਰ ਤੇ ਜਿਹੜੀ ਵੀ ਆਉਂਦੀ ਆ, ਦੂਜਿਆਂ ਵਰਗੀ ਹੋ ਜਾਂਦੀ ਬਾਅਦ ਚ।
ਤੇ ਐਮਐਸਪੀ ਨੂੰ ਕੀ ਲੈ ਕੇ ਕੀ ਖਿਆਲ ਤੁਹਾਡਾ? ਕਿਉਂਕਿ ਮੋਦੀ ਸਰਕਾਰ ਐਮਐਸਪੀ ਦੇ ਨਹੀਂ ਰਹੀ ਔਰ ਭਗਵੰਤ ਮਾਨ ਸਾਹਿਬ ਨੇ ਕਹਿ ਦਿੱਤਾ ਫਿਲਹਾਲ ਵਿੱਚ, ਪਹਿਲਾਂ ਉਹਨਾਂ ਨੇ ਕਿਹਾ ਕਿ ਐਮਐਸਪੀ ਦੇਵਾਂਗੇ, ਪਰ ਹੁਣ ਉਹਨਾਂ ਨੇ ਕਹਿ ਦਿੱਤਾ ਕਿ ਸੈਂਟਰ ਦਾ ਮਸਲਾ ਹੈ, ਸੈਂਟਰ ਹੀ ਦੇਵੇਗੀ।
ਇਹ ਤਾਂ ਹੁਣ ਅਸੀਂ ਕਿਹਾ, ਇਹ ਤੇ ਜਿਹੜੀ ਸਰਕਾਰ ਆਉਂਦੀ ਆ, ਇਹ ਸਾਰੇ ਤੇ ਇੱਦਾਂ ਦੇ ਹੋ ਜਾਂਦੇ ਆ। ਐਮਐਸਪੀ ਤੋਂ ਪਹਿਲਾਂ ਤੇ ਇਹ ਆਪ ਆਂਹਦੇ ਕਿ ਜਦੋਂ ਸਾਡੀ ਸਰਕਾਰ ਆਊਗੀ, ਅਸੀਂ ਦੇਵਾਂਗੇ, ਇਹ ਕਹਿੰਦੇ ਹੁੰਦੇ ਸੀ। ਹਾਂਜੀ। ਤੇ ਹੁਣ ਇਹ ਵੀ ਉਵੇਂ ਦੇ ਹੀ ਆ, ਮਿਲਦਾ ਮੁਲਦਾ ਕਿਸਾਨਾਂ ਨੂੰ ਕੁਛ ਨਹੀਂ ਆ। ਸਾਨੂੰ ਪਿਛਲੀ ਵਾਰੀ ਗੜੇਮਾਰੀ ਹੋਈ ਸੀ, ਸਾਡੇ ਪੈਲੀਆਂ 'ਚ ਗਏ ਸੀ, 100% ਇਹਨਾਂ ਨੇ ਕਿਹਾ ਵੀ ਆ ਕਣਕ ਵਿਛੀ ਆ, ਡਿੱਗੀ ਆ, ਕਿਸੇ ਨੂੰ ਮੁਆਵਜ਼ਾ ਨਹੀਂ ਮਿਲਿਆ। ਮੁਆਵਜ਼ਾ ਕਹਿ ਦਿੰਦੇ ਕਿਸਾਨਾਂ ਨੂੰ, ਕਦੀ ਮਿਲਦਾ ਮੁਲਦਾ ਤਾਂ ਹੈ ਹੀ ਨਹੀਂ ਆ। ਇੱਥੇ ਕਿਸੇ ਨੂੰ ਨਹੀਂ ਮਿਲਿਆ। ਸਾਡੀ ਆਪਣੀ ਬੜੀ ਡਿੱਗੀ ਸੀ ਕਣਕ, ਇੱਥੋਂ ਗਏ ਸੀ, ਵੇਖ ਕੇ ਆਏ ਅਫਸਰ, ਮੈਂ ਨਾਲ ਮੇਰਾ, ਉਹਨਾਂ ਖੁਦ ਕਿਹਾ ਕਿ 100% ਡਿੱਗੀ ਆ, ਤੇ ਨਹੀਂ ਮਿਲਿਆ। ਹੁਣ ਕਿਸਾਨਾਂ ਦੇ ਕਈਆਂ ਥਾਵਾਂ ਤੇ ਗੜੇਮਾਰੀ ਹੋਈ ਤੇ ਉਹਨਾਂ ਨੂੰ ਕਹਿੰਦੇ ਕਿ ਅਸੀਂ ਦੇਵਾਂਗੇ। ਮਿਲਣਾ ਤੇ ਸਾਨੂੰ ਪਤਾ ਹੈ, ਸਾਨੂੰ ਨਹੀਂ ਕੁਛ ਮਿਲਿਆ, ਇਹਨਾਂ ਨੂੰ ਕਿੱਥੋਂ ਮਿਲ ਜਾਣਾ? ਤੇ ਨਾ ਮਿਲਦਾ ਹੀ ਆ, ਇਹ ਕਹਿਣ ਦੀਆਂ ਗੱਲਾਂ ਵਾ। ਬਸ ਠੀਕ ਹੈ, ਇੱਦਾਂ ਦਾ ਹੀ ਹੈ, ਜਿਹੜੀ ਵੀ ਸਰਕਾਰ ਆਉਂਦੀ ਆ ਇੱਦਾਂ ਵਾਅਦੇ ਕਰਦੀ ਹੈ। ਪਰ ਹਾਂ, ਬਸ ਇੱਕ ਆਹ ਠੀਕ ਆ, ਬੱਤੀ ਦੀ ਇਹਨਾਂ ਨੇ ਸਹੂਲਤ ਥੋੜ੍ਹੀ ਜਿਹੀ ਸੌਖੀ ਕੀਤੀ ਆ, ਬਾਕੀ ਤਾਂ ਉਵੇਂ ਦਾ ਹੀ ਆ ਸਭ ਕੁਛ। ਸਭ ਤੋਂ ਜ਼ਿਆਦਾ ਤਾਂ ਨਸ਼ੇ ਨੁਸ਼ੇ ਦਾ, ਉਹ ਤਾਂ ਕੋਈ ਖਾਸ ਫਰਕ ਨਹੀਂ ਪਿਆ। ਇਹਨਾਂ ਨੇ ਇਹ ਵਾਅਦਾ ਕੀਤਾ ਹੀ ਬੜਾ ਤਗੜਾ, ਇਹ 'ਚ ਤਾਂ ਕੋਈ ਫਰਕ ਨਹੀਂ ਆ, ਉਵੇਂ ਹੀ ਚੱਲਣ ਡਿਆ ਸਭ ਕੁਛ।
ਹਾਂਜੀ ਵੀਰ ਜੀ, ਕੀ ਨਾਮ ਜੀ ਆਪਣਾ?
ਆਪਣਾ ਵੀਰੇ ਜਸ਼ਨਪ੍ਰੀਤ।
ਜਸ਼ਨ ਜੀ, ਕੀ ਲੱਗਦਾ ਹੈ ਕਿ ਤੁਹਾਡੇ ਪਿੰਡ ਦੀ ਹਵਾ ਕੀ ਕਹਿੰਦੀ ਹੈ, ਤੁਹਾਡੇ ਇਲਾਕੇ ਦੀ ਹਵਾ ਕੀ ਕਹਿੰਦੀ ਹੈ ਕਿ ਕਿਹੜੀ ਪਾਰਟੀ ਐਤਕਾਂ ਆਪਣੀ ਲੋਕ ਸਭਾ ਦੇ ਵਿੱਚ ਸੀਟ ਆਪਣੀ ਜਿਹੜੀ ਆ ਉਹ ਆਪਣਾ ਮੁਕਾਮ ਬਣਾਏਗੀ ਜੀ? ਕਹਿਣ ਦਾ ਮਤਲਬ ਇਹ ਹੈ ਜੀ।
ਵੇਖੋ, ਜੋ ਵੀ ਹੈਗਾ, ਸਰਕਾਰਾਂ ਸਭ ਵੋਟਾਂ ਪਾ ਕੇ ਆਪਣਾ ਆਪਣਾ ਮਤਲਬ ਪੂਰੀਆਂ ਕਰਦੀਆਂ ਨੇ ਜੀ। ਤੇ ਕਿਸਾਨ ਬਾਰੇ ਕੁਛ ਸੋਚਦੀਆਂ ਨਹੀਂ ਹੈਗੀਆਂ ਜੀ। ਨਾ ਆਮ ਕੁਛ ਵੀ ਜਨਤਾ ਦਾ ਕੁਛ ਨਹੀਂ ਹੁੰਦਾ। ਨਸ਼ੇ ਬਹੁਤ ਵੱਧ ਗਏ ਨੇ। ਜੀ। ਹੁਣ ਆਪਣੇ ਹਲਕਾ ਮਜੀਠੇ ਆਪਣੇ ਬਹੁਤ ਜ਼ਿਆਦਾ ਨਸ਼ਾ ਹੈ। ਜੀ। ਹਾਂਜੀ।
ਤੇ ਪਰ ਕੀ ਲੱਗਦਾ ਹੈ ਕਿ ਐਤਕਾਂ ਕਿਉਂਕਿ ਵੋਟਾਂ ਤੁਸੀਂ ਪਾਓ ਜਾਂ ਨਾ ਪਾਓ, ਸਰਕਾਰ ਤਾਂ ਕੋਈ ਨਾ ਕੋਈ ਚੁਣੀ ਜਾਏਗੀ, ਕੋਈ ਨਾ ਕੋਈ ਤੇ ਲੋਕ ਵੋਟਾਂ ਪਾਉਣਗੇ ਹੀ। ਤੇ ਕੀ ਲੱਗਦਾ ਹੈ ਕਿ ਕਿਹੜੀ ਸਰਕਾਰ ਜਿਹੜੀ ਹੈਗੀ ਹੋਣੀ ਚਾਹੀਦੀ ਆ, ਕਾਂਗਰਸ ਜਾਂ ਬੀਜੇਪੀ?
ਚਲੋ ਜੋ ਵੀ ਹੈਗੀ ਆ ਆਊਗੀ, ਪਰ ਵੇਖੋ ਹਾਲਾਤ ਤੇ ਜ਼ਿਆਦੇ ਇਹੋ ਹੀ ਆ ਆਮ ਪਾਰਟੀ, ਕਿਉਂਕਿ ਸਾਰੀ ਜਨਤਾ ਕਿਤੇ ਚਲੋ ਵਾਧਾ ਕੀਤਾ ਵਾ, ਕਿਤੇ ਨਹੀਂ ਕੀਤਾ। ਹੁਣ ਆਪਣੇ ਇਲਾਕੇ 'ਚ ਇੱਥੇ ਤੇ ਚਲੋ ਨਹੀਂ ਹੈਗਾ ਕਿਤੇ ਵੀ, ਲਾਂਭੇ ਕਿਤੇ ਹੈਗਾ ਵਾ। ਹਾਂਜੀ, ਹਾਂਜੀ।
ਨਹੀਂ, ਮੈਂ ਗੱਲ ਕਰ ਰਿਹਾ ਸੈਂਟਰ ਦੀ ਗੱਲ ਕਰ ਰਿਹਾ ਹਾਂ ਕਿ ਸੈਂਟਰ ਦੇ ਵਿੱਚ ਜਿੱਦਾਂ ਹੁਣ ਮੋਦੀ ਸਾਹਿਬ ਦੀ ਸੀਟ ਦੇ ਉੱਤੇ ਜਾਂ ਮੋਦੀ ਸਾਹਿਬ ਬਰਕਰਾਰ ਰਹਿਣਗੇ ਕਿ ਜਾਂ ਉਹਨਾਂ ਦੀ ਜਗ੍ਹਾ ਦੇ ਉੱਪਰ ਕਿਸੇ ਹੋਰ ਦਾ ਕਬਜ਼ਾ ਹੋਏਗਾ?
ਚਲੋ ਮੋਦੀ ਲੱਗ ਜੂਗਾ ਸਭ ਤੋਂ ਵਧੀਆ। ਹਾਂਜੀ, ਹਾਂਜੀ। ਚਲੋ। ਫਿਰ ਤੇ ਚਲੋ ਕੋਈ ਹਾਲਾਤ ਹੋਣਗੇ। ਮੋਦੀ ਨੇ ਤੇ ਬਹੁਤ ਮਾੜਾ ਕਰਨ ਡਿਆ।
ਅੱਛਾ, ਮੋਦੀ ਨੂੰ ਹਲਾ ਕੇ, ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਕਿ ਮੋਦੀ ਸਾਹਿਬ ਨੂੰ ਹਟਾ ਕੇ ਤੇ ਰਾਹੁਲ ਕੋਈ ਹੋਰ ਆਵੇਗਾ ਤਾਂ ਫਿਰ ਕੀ ਫਾਇਦਾ ਹੈ?
ਵੇਖੋ, ਦੇਖੋ ਕੀ ਹੁੰਦਾ ਫਿਰ। ਹਾਂਜੀ। ਹਾਂਜੀ, ਹਾਂਜੀ।
ਚਲੋ ਠੀਕ ਹੈ ਜੀ, ਧੰਨਵਾਦ ਜੀ। ਦੋਸਤੋ, ਅੱਜ ਸਾਡੇ ਸਰਪੰਚ ਸਾਹਿਬ ਵੀ ਇੱਥੇ ਬੈਠੇ ਨੇ, ਹੋਰ ਵੀ ਵੀਰ ਬੈਠੇ ਨੇ, ਕਣਕ ਲੱਥ ਰਹੀ ਆ, ਸੋ ਇਹਨਾਂ ਨੂੰ ਪੁੱਛਦੇ ਹਾਂ ਇਹਨਾਂ ਦਾ ਕੀ ਖਿਆਲ ਹੈ। ਕੀ ਲੱਗਦਾ ਜੀ, ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਵਿੱਚ ਕਿਹੜੀ ਪਾਰਟੀ ਐਤਕਾਂ ਮੱਲਾਂ ਮਾਰੇਗੀ?
ਇਹ ਜੀ ਕਾਂਗਰਸ ਨੇ ਮਾਰ ਜਾਣੀ ਐਤਕਾਂ।
ਕਾਂਗਰਸ ਦੀ। ਤੁਹਾਡਾ ਇਰਾਦਾ ਹੈ ਕਿ ਗੁਰਜੀਤ ਔਜਲੇ ਨੂੰ ਅੱਗੇ ਆਉਣਾ ਚਾਹੀਦਾ?
ਉਹ ਅੱਗੇ ਹੀ ਅੱਗੇ ਆ।
ਹਾਂਜੀ।
ਆਉਣਾ ਉਹਨੇ।
ਤੇ ਸੈਂਟਰ ਦੀ ਕੀ ਗੱਲ ਸਮਝਦੇ ਕਿ ਸੈਂਟਰ 'ਚ ਕੌਣ?
ਸੈਂਟਰ ਵੇਖੋ ਜੀ, ਮੋਦੀ ਦੀ ਤਾਂ ਹੁਣ ਸਤਨਾਮ ਵਾਹਿਗੁਰੂ ਐਤਕਾਂ। ਉਹਨੇ ਚੰਗੇ ਕੰਮ ਨਹੀਂ ਕੀਤੇ। ਤੇ ਵੋਟ ਕੰਮ ਨੂੰ ਪੈਣੀ ਆ।
ਤੇ ਜੇ ਐਮਐਸਪੀ ਦੀ ਗੱਲ ਕਰੀਏ ਤਾਂ ਸਰਕਾਰਾਂ ਸਾਡੀਆਂ ਜਿਹੜੀਆਂ ਐਮਐਸਪੀ ਦੇ ਨਹੀਂ ਰਹੀਆਂ।
ਉਹ ਦੇਣ, ਉਹ ਦੇਣ।
ਉੱਦਾਂ ਹੀ ਪਏ ਆ, ਕੰਮ ਕਾਰੋਬਾਰ ਉੱਦਾਂ ਹੀ ਪਏ ਆ ਜੀ।
ਨਸ਼ਾ ਤੇ ਵੇਖੋ ਜੀ, ਨਹੀਂ ਇਹ ਬੰਦ ਹੋਣਾ, ਜੋ ਇੱਥੇ ਮਰਜ਼ੀ ਆਪਾਂ ਕਰ ਲਈਏ।
ਜੀ।
ਇਹ ਸਰਕਾਰ ਬੰਦਾ ਮਰਜ਼ੀ ਜ਼ੋਰ ਲਾਉਣ ਦੀ, ਨਹੀਂ ਕੰਟਰੋਲ ਹੋਇਆ ਨਾ ਕੋਈ। ਵਧਿਆ ਘਟਿਆ ਨਹੀਂ ਆ। ਘਰਾਂ ਦੇ ਘਰ ਬਰਬਾਦ ਹੋ ਗਏ ਆ। ਇਹਨੂੰ ਪਰ ਆਪਾਂ ਕੁਛ ਨਹੀਂ ਕਹਿ ਸਕਦੇ।
ਹਾਂਜੀ ਵੀਰ ਜੀ, ਕੀ ਨਾਮ ਜੀ ਆਪਣਾ?
ਰਾਜਵੀਰ ਸਿੰਘ।
ਰਾਜਵੀਰ ਸਿੰਘ ਜੀ, ਐਤਕਾਂ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਵਿੱਚ ਕਿਹੜੀ ਪਾਰਟੀ ਅੱਗੇ ਆਵੇਗੀ?
ਵੇਖੋ ਜੀ, ਕਿਹੜੀ ਆਂਦੀ ਹੈ, ਆਸ ਤੇ ਮੈਂ ਆਪ ਤੋਂ ਹੀ ਆ।
ਪਰ ਤੁਹਾਡਾ ਦਿਲ ਕੀ ਕਹਿੰਦਾ ਹੈ ਕਿ ਕਿਹੜੀ ਪਾਰਟੀ ਅੱਗੇ ਆਉਣੀ ਚਾਹੀਦੀ ਹੈ?
ਆਪ ਹੀ ਅੱਗੇ ਆਉਣੀ ਚਾਹੀਦੀ ਹੈ।
ਅੱਛਾ, ਤਾਂ ਤੁਹਾਡਾ ਮਤਲਬ ਕੁਲਦੀਪ ਧਾਲੀਵਾਲ ਆਉਣੀ ਚਾਹੀਦੀ ਹੈ।
ਹਾਂਜੀ।
ਤੇ ਸੈਂਟਰ ਦੀ ਗੱਲ ਕਰੀਏ ਤੇ ਸੈਂਟਰ ਦੇ ਵਿੱਚ ਆਮ ਤੇ ਕਾਂਗਰਸ ਦਾ ਗੱਠਜੋੜ, ਉਹ ਅੱਗੇ ਆਉਣਾ ਚਾਹੀਦਾ ਜਾਂ ਮੋਦੀ ਸਰਕਾਰ ਅੱਗੇ ਆਉਣੀ ਚਾਹੀਦੀ ਹੈ ਜੀ?
ਨਹੀਂ, ਆਮ ਤੇ ਕਾਂਗਰਸ ਦਾ, ਮੋਦੀ ਦਾ ਤੇ ਆਉਣਾ ਨਹੀਂ ਨਾ ਚਾਹੀਦਾ।
ਜੀ।
ਹਾਂਜੀ।
ਸੋ ਐਮਐਸਪੀ ਵਗੈਰਾ ਜਾਂ ਹੋਰ ਜਿਹੜੀਆਂ ਮੰਗਾਂ ਨੂੰ ਲੈ ਕੇ ਜਿਹੜੀਆਂ ਉਹ ਜਿਉਂ ਦੇ ਤਿਉਂ ਹੀ ਪਏ ਆ। ਸੋ ਕੋਈ ਲੱਗਦਾ ਹੈ ਕਿ ਉਹਨਾਂ ਦੀ ਕਾਂਗਰਸ ਦੀ ਜਦੋਂ ਸਰਕਾਰ ਆਏਗੀ ਤੇ ਐਮਐਸਪੀ ਜਾਂ ਹੋਰ ਸਾਡਾ ਰੁਜ਼ਗਾਰ ਜਿਹੜਾ ਉਹ ਸਾਨੂੰ ਦੁਬਾਰਾ ਤੋਂ ਮਿਲ ਸਕੇਗਾ?
ਆਸ ਤੇ ਹੈ ਨਾ, ਉੱਧਰੋਂ ਤੇ ਆਸ ਹੀ ਨਹੀਂ ਹੈਗੀ। ਉਸ ਪਾਸੇ ਤੋਂ ਆਸ ਹੀ ਨਹੀਂ ਹੈਗੀ।
ਬਹੁਤ ਵਧੀਆ ਵਿਚਾਰ ਨੇ ਵੀਰ ਹੋਣਾਂ। ਮਤਲਬ ਇਹੀ ਹੈਗਾ ਕਿ ਜੀਵੇ ਆਸਾ ਮਰੇ ਨਿਰਾਸਾ। ਆਸ ਹੈ ਕਿ ਮੋਦੀ ਸਰਕਾਰ ਹਟ ਜਾਣ ਤੋਂ ਬਾਅਦ ਕੋਈ ਨਵੀਂ ਸਰਕਾਰ ਜਦੋਂ ਆਏਗੀ ਤਾਂ ਸ਼ਾਇਦ ਇਹ ਪੰਜਾਬ ਦੇ, ਇਹ ਭਾਰਤ ਦੇ ਜਿਹੜੇ ਹੈਗੇ ਨੇ, ਉਹ ਭਾਗ ਸੁਧਰ ਸਕਦੇ ਨੇ। ਸੋ ਇਹ ਇਹਨਾਂ ਦਾ ਕਹਿਣਾ ਆ ਜੀ। ਹਾਂ, ਅਗਲੇ ਸੈਸ਼ਨ ਦੇ ਵਿੱਚ ਵੀਰ ਬੈਠੇ ਹੋਏ ਨੇ, ਗੱਡੀਆਂ ਲਾ ਕੇ ਰੋਟੀ ਖਾ ਰਹੇ ਨੇ। ਸੋ ਇਹਨਾਂ ਨੂੰ ਪੁੱਛਦੇ ਹਾਂ ਕਿ ਇਹਨਾਂ ਦਾ ਕੀ ਵਿਚਾਰ ਹੈਗਾ ਆ। ਹਾਂਜੀ ਵੀਰ ਜੀ, ਕੀ ਨਾਮ ਜੀ ਆਪਣਾ?
ਪਹਿਲਾਂ ਤੇ ਬਾਈ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਜਿੰਨੇ ਵੀ ਤੁਹਾਡੇ ਚੈਨਲ ਰਾਹੀਂ ਵੇਖ ਰਹੇ ਆ ਮਜੀਠਾ ਨੂੰ, ਹਾਂਜੀ, ਇਹ ਮਜੀਠੇ ਦਾ ਸਟੈਂਡ ਆ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਵਿਚਾਰ ਸਾਡੇ ਕਾਹਦੇ, ਗਰੀਬਾਂ ਦੇ ਕਾਹਦੇ ਵਿਚਾਰ ਹੁੰਦੇ ਆ? ਡਰਾਈਵਰੀ ਲਾਈਨ ਤੇ ਜ਼ੀਰੋ ਲੈਵਲ ਤੇ ਚਲ ਗਈ ਆ।
ਨਹੀਂ, ਪਰ ਉਹ ਚਲੋ ਤੁਹਾਡੀ ਆਪਣੀ, ਮੈਂ ਜਿਹੜੀ ਗੱਲ ਕਰ ਰਿਹਾ,
ਪਬਲਿਕ ਸਰਕਾਰ ਦੇ ਨਾਲ ਹੀ ਹੈ ਨਾ।
ਹਾਂਜੀ, ਹਾਂਜੀ।
ਜਿੰਨਾ ਵੀ ਆ ਟਰਾਂਸਪੋਰਟ ਏਰੀਆ ਵਾ, ਅਵਾਨੀਆਂ ਅਡਵਾਨੀਆਂ ਦੇ ਅੰਡਰਾਂ 'ਚ ਹੋ ਗਿਆ। ਹਾਂਜੀ। ਰੋਡ ਮਹਿਕਮਾ ਵੱਡੇ ਵੱਡੇ ਅਵਾਨੀਆਂ ਅਡਵਾਨੀਆਂ ਦੇ ਅੰਡਰਾਂ 'ਚ ਹੋ ਗਏ ਆ। ਹਰ ਕੰਮ ਮਤਲਬ ਵੀ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਹੁੰਦਾ ਜਾਂਦਾ। ਸਾਡੇ ਤੇ ਗਰੀਬਾਂ ਦੇ ਹੱਕ ਦਾ ਚਾਰ ਗੰਢਾ ਰਹਿ ਗਿਆ ਜਿਹੜਾ ਰੋਟੀ ਤੇ ਪਿਆ ਵਾ।
ਜੀ, ਜੀ, ਜੀ।
ਉਹ ਵੀ ਜੇ ਆਉਣ ਵਾਲੇ ਸਮੇਂ 'ਚ ਜੇ ਇਹੀ ਹਾਲਾਤ ਰਹੇ ਤੇ ਮੇਰੇ ਹਿਸਾਬ ਨਾਲ ਸਾਡੇ ਕੋਲ ਚਾਰ ਗੰਢਾ ਵੀ ਨਹੀਂ ਰਹਿਣਾ। ਜੀ। ਇਹ ਕਰਕੇ ਸਰਕਾਰ ਐਤਕੀਂ ਬਦਲਣੀ ਚਾਹੀਦੀ ਆ। ਜਿੰਨਾ ਭਾਜਪਾ ਸਰਕਾਰ ਨੇ ਭਾਰਤ ਨੂੰ ਲੁੱਟਿਆ ਵਾ, ਇਹ ਇਨਸਾਫ ਤੇ ਫੇਰ ਹੀ ਭਾਜਪਾ ਦਊਗੀ ਜੇ ਦੂਜੀ ਸਰਕਾਰ ਆਊਗੀ ਤੇ।
ਹਾਂਜੀ। ਤੇ ਅੰਮ੍ਰਿਤਸਰ ਦੇ ਵਿੱਚੋਂ ਕਿਹਦਾ ਲੱਗਦਾ ਐਤਕਾਂ ਵੀ ਕਿਹੜੀ ਪਾਰਟੀ ਅੱਗੇ ਆਏਗੀ?
ਅੰਮ੍ਰਿਤਸਰ ਜਿਹੜਾ ਹਲਕਾ ਵਾ ਆਪਣਾ, ਕਿਉਂਕਿ ਕਾਂਗਰਸ ਨੇ ਵੀ ਜਿਹੜੇ ਪਿੱਛੇ ਜਿਹੇ ਵਾਅਦੇ ਕੀਤੇ ਸੀ, ਪੂਰੇ ਨਹੀਂ ਹੋਏ।
ਅੱਛਾ ਜੀ।
ਤੇ ਝਾੜੂ ਵਾਲਿਆਂ ਦਾ ਵੀ ਤੁਹਾਨੂੰ ਹਾਲਾਤਾਂ ਦਾ ਪਤਾ ਹੀ ਆ। ਸੇਵਾ ਕੇਂਦਰਾਂ ਦੇ ਉੱਤੇ ਰੰਗ ਮਾਰ ਕੇ ਤੇ ਕਹਿ ਤਾ ਵੀ ਅਸੀਂ ਬਣਾਤੇ ਆ, ਕਲੀਨਿਕ ਮੁਹੱਲੇ ਬਣਾਤੇ ਆ। ਹਾਂਜੀ। ਪਰ ਐਡੀ ਕੋਈ ਸਹੂਲਤ ਨਹੀਂ ਹੈਗੀ।
ਸੋ ਕੋਈ ਪਾਰਟੀ ਦਾ ਲੱਗਦਾ ਨਹੀਂ ਵੀ ਕੋਈ ਪਾਰਟੀ ਕੋਈ ਨਾ ਕੋਈ ਤਾਂ ਜਿੱਤੇਗੀ ਫਿਰ ਵੀ, ਪਰ ਤੁਹਾਡਾ ਆਪਣਾ ਕੀ ਵਿਚਾਰ ਹੈਗਾ ਵੀ ਕਿਹੜੀ ਪਾਰਟੀ ਅੱਗੇ ਆਉਣੀ ਚਾਹੀਦੀ ਹੈ?
ਵਿਚਾਰ ਪਤਾ ਕੀ ਹੈ, ਪਬਲਿਕ ਜਿਹੜੀ ਹੈ ਨਾ ਐਤਕੀਂ, ਪਬਲਿਕ ਸਾਰਿਆਂ ਨੂੰ ਜੀ ਆਇਆਂ ਕਹਿੰਦੀ ਆ, ਪਰ ਐਤਕੀਂ ਪਬਲਿਕ ਦਾ ਲੀਡਰਾਂ ਨੂੰ ਵੀ ਇਤਬਾਰ ਨਹੀਂ ਵੀ ਵੋਟ ਕਿੱਥੇ ਪੈ ਜਾਣੀ ਆ।
ਜੀ। ਚਲੋ ਜੀ, ਦੂਸਰੇ ਵੀਰਾਂ ਨਾਲ ਗੱਲ ਕਰਦੇ ਹਾਂ। ਕੀ ਨਾਮ ਜੀ ਆਪਣਾ?
ਮਹਿੰਦਰ ਸਿੰਘ ਹੈ ਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਮਹਿੰਦਰ ਸਿੰਘ ਜੀ, ਕੀ ਲੱਗਦਾ ਹੈ ਕਿ ਅੰਮ੍ਰਿਤਸਰ ਦੇ ਹਲਕੇ ਦੇ ਵਿੱਚੋਂ ਕਿਹੜੀ ਪਾਰਟੀ ਐਤਕਾਂ ਮੱਲਾਂ ਮਾਰੇਗੀ ਜੀ?
ਵੀਰ ਜੀ, ਐਤਕਾਂ ਦੋ ਪਾਰਟੀਆਂ ਹੀ ਅੱਗੇ ਆ ਰਹੀਆਂ ਜੀ ਤੁਹਾਡੇ ਸਾਹਮਣੇ। ਜੀ। ਜਾਂ ਤੇ ਕਾਂਗਰਸ ਆਏਗੀ ਤੇ ਜਾਂ ਆਹ ਜਿਹੜਾ ਇਹਨਾਂ ਨੇ ਜੋਸ਼ੀ ਨੂੰ ਖਿਲਾਰਿਆ, ਇਹ ਅੱਗੇ ਆਵੇਗਾ ਆਪਣੇ ਹਲਕੇ 'ਚ।
ਜੀ।
ਹਾਂਜੀ।
ਸੋ ਕੀ ਲੱਗਦਾ ਕਿ ਅੱਛਾ ਜੀ।
ਪਾਰਟੀ ਤਾਂ ਨਹੀਂ ਜਾ ਰਹੀ। ਨਹੀਂ, ਇੱਥੋਂ ਆਮ ਪਾਰਟੀ ਨਹੀਂ।
ਗੁਰਜੀਤ ਔਜਲਾ?
ਨਹੀਂ, ਇਹ ਹਾਂ, ਇਹਨਾਂ ਦਾ ਆਏਗਾ।
ਠੀਕ ਹੈ ਜੀ।
ਹਾਂਜੀ।
ਤੇ ਸੈਂਟਰ ਦੇ ਵਿੱਚ ਕਿਹੜੀ ਸਰਕਾਰ ਵੇਖਣੀ ਚਾਹੁੰਦੇ ਹੋ?
ਸੈਂਟਰ ਵਿੱਚ ਤੇ ਕਾਂਗਰਸ ਸਰਕਾਰ ਮੇਰੇ ਹਿਸਾਬ ਨਾਲ ਮੱਲਾਂ ਮਾਰੂਗੀ।
ਠੀਕ ਹੈ ਜੀ।
ਹਾਂਜੀ।
ਸੋ ਸਟੈਂਡ ਤੇ ਬੈਠੇ ਕੁਝ ਵੀਰ ਜਿਹੜੇ ਸੀ, ਉਹ ਕੈਮਰਾ ਅੱਗੇ ਨਹੀਂ ਆਉਣਾ ਚਾਹੁੰਦੇ, ਪਰ ਉਹਨਾਂ ਦੇ ਵਿਚਾਰ ਵੀ ਇਹੀ ਆ ਕਿ ਕਾਂਗਰਸ ਸਰਕਾਰ ਜਿਹੜੀ ਆ ਉਹ ਸੈਂਟਰ ਦੇ ਵਿੱਚ ਆਉਣੀ ਚਾਹੀਦੀ ਆ। ਔਰ ਜੇ ਗੱਲ ਕਰੀਏ ਮਜੀਠੇ ਦੀ ਜਾਂ ਅੰਮ੍ਰਿਤਸਰ ਦੀ, ਤਾਂ ਇੱਥੇ ਰਲਵੇਂ ਮਿਲਵੇਂ ਬਿਆਨ ਆ।
ਹਰ ਇੱਕ ਇਨਸਾਨ ਦੀ ਆਪਣੀ ਪਸੰਦ ਦਾ ਲੀਡਰ ਹੁੰਦਾ ਆ। ਸੋ ਰਲਵੇਂ ਬਿਆਨ ਆ, ਕੋਈ ਵੀ ਪਾਰਟੀ ਇੱਥੇ ਜਿੱਤੇ, ਪਰ ਸੈਂਟਰ ਦੇ ਵਿੱਚ ਕਾਂਗਰਸ ਸਰਕਾਰ ਜਿਹੜੀ ਹੈ ਉਹ ਆਉਣੀ ਚਾਹੀਦੀ ਹੈ ਬੀਜੇਪੀ ਨੂੰ ਹਰਾ ਕੇ, ਇਹ ਇਹਨਾਂ ਦਾ ਕਹਿਣਾ ਹੈ ਜੀ। ਸੋ ਮਿਲਦੇ ਹਾਂ ਅਗਲੇ ਸੈਸ਼ਨ ਦੇ ਵਿੱਚ। ਹਾਂਜੀ ਵੀਰ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਜਸਪਾਲ ਸਿੰਘ ਹੈ ਸਰ ਜੀ।
ਜਸਪਾਲ ਸਿੰਘ ਜੀ, ਕੀ ਲੱਗਦਾ ਹੈ ਕਿ ਮੈਨੂੰ ਵੀ ਲੱਗਦਾ ਤੁਹਾਡੀਆਂ ਗੱਲਾਂ ਸੁਣਦਿਆਂ ਹੀ ਸਰਕਾਰਾਂ ਦੇ ਖਿਲਾਫ ਤੁਹਾਨੂੰ ਲੱਗਦਾ ਕਿ ਕਾਫੀ ਗੁੱਸਾ ਹੈਗਾ ਹੈ। ਕੀ ਕਹਿਣਾ ਚਾਹੋਗੇ ਵੀ ਕਿਹੜੀ ਸਰਕਾਰ ਜਿਹੜੀ ਹੈਗੀ ਆ ਉਹ ਐਤਕਾਂ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਵਿੱਚੋਂ ਜਿੱਤਣੀ ਚਾਹੀਦੀ ਹੈ ਤੇ ਸੈਂਟਰ ਦੇ ਵਿੱਚ ਕਿਹੜੀ ਸਰਕਾਰ ਆਉਣੀ ਚਾਹੀਦੀ ਹੈ?
ਸਰ ਜੀ, ਗੱਲ ਤੇ ਕੀ ਆ, ਪਹਿਲਾਂ ਜਿਹੜਾ ਮੇਨ ਮੁੱਦਾ ਨਾ, ਪੰਜਾਬ ਦੇ ਵਿੱਚ ਤੁਸੀਂ ਆਪ ਝਾਤੀ ਮਾਰ ਕੇ ਵੇਖੋ, ਹਰ ਇੱਕ ਪਿੰਡ ਦੇ ਵਿੱਚ ਨੌਜਵਾਨ ਜਿਹੜਾ ਨਾ ਮਰਦਾ ਜਾਂਦਾ ਵਾ। ਇਹਦੇ ਵਿੱਚ ਸਰਕਾਰ ਦਾ ਕੋਈ ਐਕਸ਼ਨ ਨਹੀਂ ਹੈਗਾ ਜੀ। ਹੁਣ ਜੇ ਕੋਈ ਕਹਿ ਦੇ ਸਰਕਾਰ ਵੀ ਮੈਂ ਮੁੱਦਾ ਕੋਈ ਚੁੱਕਿਆ ਨਸ਼ੇ ਦੇ ਖਿਲਾਫ, ਅਸੀਂ ਉਹਨੂੰ ਵੋਟਾਂ ਪਾਉਣ ਨੂੰ ਤਿਆਰ ਹਾਂ। ਕੱਲਾ ਕੱਲਾ ਜਿਹੜਾ ਪਿੰਡ, ਕੱਲਾ ਕੱਲਾ ਸ਼ਹਿਰ ਨਾ ਵੋਟਾਂ ਪਾਊਗਾ ਤੇ ਫਿਰ ਮੈਨੂੰ ਕਹਿ ਦਿਓ। ਹਰ ਇੱਕ ਜ਼ਿਲ੍ਹੇ ਦੇ ਹਰ ਇੱਕ ਪਿੰਡ ਵਿੱਚ ਜਾ ਕੇ ਸ਼ਰੇਆਮ ਚਿੱਟਾ ਵਿਕਣ ਡਿਆ, ਸ਼ਰੇਆਮ ਨਸ਼ਾ ਵਿਕਣ ਡਿਆ। ਸਾਰੀਆਂ ਪਾਰਟੀਆਂ ਨੂੰ ਪਤਾ ਵਾ, ਥਾਣੇ ਵਾਲਿਆਂ ਨੂੰ ਵੀ ਪਤਾ ਵਾ, ਰਾਜਨੀਤੀ ਨੂੰ ਵੀ ਪਤਾ ਵਾ। ਇਹ ਖੁਦ ਆਪਣੀਆਂ ਵੋਟਾਂ ਲੈਣ ਦੇ ਕਰਕੇ ਲੋਕਾਂ ਦੇ ਮਾਪਿਆਂ ਦੇ ਪੁੱਤ। ਨੀਤੀ ਦਾ ਕੋਈ ਬੰਦਾ ਕੱਢ ਕੇ ਕਹਿ ਦੇ ਵੀ ਮੈਂ ਨਸ਼ਾ ਬੰਦ ਕਰਾਇਆ। ਭਗਵੰਤ ਮਾਨ ਨੇ ਵੀ ਕਿਹਾ ਸੀ ਮੈਂ ਨਸ਼ਾ ਬੰਦ ਕਰਾਊਂਗਾ, ਉਹਨੇ ਇਹਦੋਂ ਵੱਧ ਲਵਾਤਾ ਨਸ਼ਾ। ਇਹ ਇਕੱਲਾ ਆਪਾਂ ਇੱਕ ਨੂੰ ਬਦਨਾਮ ਕਰੀ ਜਾਂਦੇ ਆ, ਉਹਦੇ ਏਰੀਏ 'ਚ ਬਸ ਨਸ਼ਾ ਵਿਕਦਾ ਉਹਦੇ 'ਚ। ਜੇ ਮੋਦੀ ਨੋਟਬੰਦੀ ਕਰ ਸਕਦਾ ਹੈ ਨਾ ਇੱਕ ਦਿਨ ਦੇ ਵਿੱਚ, ਨਸ਼ਾ 1 ਮਿੰਟ ਦਾ ਕੰਮ ਜੇ। ਗਰੀਬ ਜਨਤਾ ਸਾਰਿਆਂ ਨਾਲ ਧੱਕਾ ਹੋਣ ਡਿਆ, ਇਹ ਨਹੀਂ ਇੱਕ ਨਾਲ ਨਹੀਂ, ਸਾਰੇ। ਗੱਡੀਆਂ ਵਾਲੇ ਝਾਤੀਆਂ ਮਾਰ ਲਓ, ਸਵੇਰਾਂ ਦੇ ਆ ਕੇ ਖੜ੍ਹੇ ਆ, ਸਾਨੂੰ ਕੋਈ ਅਜੇ ਤੱਕ ਕੋਈ ਕੰਮ ਨਹੀਂ ਆਇਆ, ਕੋਈ ਕੁਝ ਨਹੀਂ ਆਇਆ। ਆ ਘਰੋਂ ਆਏ ਆ, ਕਿੱਥੋਂ ਵਿਚਾਰੇ ਖਰਚੇ ਭੁਗਤਾਉਣਗੇ ਜੀ?
ਜੀ ਜੀ।
ਤੇ ਜਿਹੜੇ ਮਾੜੇ ਮੋਟੇ ਵਿਚਾਰੇ ਕਾਰੋਬਾਰ ਚੱਲਦੇ ਆ, ਉਹ ਨਸ਼ਿਆਂ ਦੇ ਲੱਗ ਗਏ।
ਜੀ।
ਤੇ ਮਾਪਿਆਂ ਦੇ ਪੁੱਤ ਤਾਂ ਆਪੇ ਬਾਹਰ ਜਾਣ ਡੇ, ਇਸੇ ਕਰਕੇ ਜਾਣ ਡੇ ਆ, ਉਹ ਤੇ ਨਸ਼ਾ ਹੀ ਨਹੀਂ ਆ। ਜੇ ਨਸ਼ਾ ਹੈਗਾ ਤੇ ਅਗਲੇ ਕਮਾ ਕੇ ਖਾਣ ਡੇ ਆ। ਇੱਥੇ ਨਾ ਕਮਾਉਣ ਦਾ ਸਾਧਨ ਆ, ਨਾ ਕੋਈ ਖਾਣ ਦਾ ਸਾਧਨ ਆ।
ਜੀ ਜੀ।
ਤੇ ਮਾੜੇ ਮੋਟੇ ਬੰਦੇ ਨੂੰ ਤਾਂ ਵੈਸੇ ਹੀ ਨਹੀਂ ਸਮਝਦੀ ਕੋਈ ਦੁਨੀਆ ਜੀ ਅੱਜ ਕੱਲ੍ਹ।
ਜੀ।
ਇਸ ਕਰਕੇ ਆ ਮੇਰਾ ਹਰ ਇੱਕ ਰਾਜਨੀਤੀ, ਮੈਂ ਸਿਰਫ ਹਰ ਇੱਕ ਨੂੰ ਇਹੀ ਸਮਝੌਤਾ ਚਾਹੁੰਦਾ, ਸਰਕਾਰ ਜਿਹੜੀ ਮਰਜ਼ੀ ਬਣੇ, ਨਸ਼ੇ ਤੇ ਥੋੜ੍ਹਾ ਬੂਥੀ ਬੰਨ੍ਹ ਪਾਓ। ਨਸ਼ੇ ਵਾਸਤੇ ਮਾਪਿਆਂ ਦੇ ਪੁੱਤ ਰੁਲ ਗਏ ਆ, ਮਾਪਿਆਂ ਦੇ ਘਰ ਤਬਾਹ ਹੋ ਗਏ ਆ। ਜਿਹੜੀ ਮਾਵਾਂ ਘਰ ਤਬਾਹ ਹੋ ਗਏ, ਉਹਨਾਂ ਨੂੰ ਪੁੱਛੋ, ਬੜਾ ਔਖਾ ਹੋ ਗਿਆ ਜੇ। ਇਕੱਲਾ ਆਪਾਂ ਰਾਜਨੀਤੀ 'ਚ ਆਉਣ ਵਾਲੀਆਂ ਗੱਲਾਂ, ਸਰਕਾਰਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਇਹ ਨਾ ਗੱਲ ਸੋਚੋ ਵੀ ਸਾਨੂੰ ਰਾਜਨੀਤੀ ਨਾਲ ਮਤਲਬ ਆ, ਸਾਨੂੰ ਇਹਦੇ ਨਾਲ 1 ਰੁਪਈਏ ਨਾਲ ਮਤਲਬ ਨਹੀਂ ਹੈਗਾ। ਜੇ ਮਾਪਿਆਂ ਦੇ ਪੁੱਤ ਹੀ ਮਰ ਗਏ ਤੇ ਰਾਜਨੀਤੀ ਲਊ ਕਿੱਥੋਂ ਗੇ?
ਪਰ ਲੋਕਾਂ ਦਾ ਇਹੀ ਕਹਿਣਾ ਆ ਕਿ ਜੇ ਸਰਕਾਰਾਂ ਨੇ ਨਸ਼ਾ ਵਿਕਣਾ ਬੰਦ ਕਰ ਦਿੱਤਾ, ਇਹ ਲੋਕਾਂ ਦਾ ਕਹਿਣਾ, ਮੈਂ ਇੱਕ ਵਾਰੀ ਫਿਰ ਕਹਿ ਦੇਵਾਂ ਕਿ ਸਾਡੇ ਆਪਣੇ ਕੋਈ ਵਿਚਾਰ ਨਹੀਂ ਹੈ, ਸਾਡੇ ਵਿਚਾਰ ਜਨਤਾ ਦੇ ਨਾਲ ਹੀ ਹੁੰਦੇ ਆ। ਲੋਕਾਂ ਦਾ ਇਹ ਕਹਿਣਾ ਹੈ ਕਿ ਜੇ ਜਨਤਾ ਨਸ਼ਿਆਂ ਦੇ ਉੱਤੇ ਨਾ ਲੱਗੂਗੀ ਤੇ ਇਹਨਾਂ ਨੇ ਸਾਡੇ ਬਰਖਲਾਫ ਧਰਨੇ ਲਾਉਣੇ ਆ ਤੇ ਸਾਡੇ ਕੋਲ ਨੌਕਰੀਆਂ ਦੀਆਂ ਮੰਗਾਂ ਕਰਨੀਆਂ ਤੇ ਨੌਕਰੀਆਂ ਦੀ ਪੂਰਤੀ ਕਿਉਂ ਨਹੀਂ, ਕਿੱਥੋਂ ਅਸੀਂ ਪੂਰੀ ਕਰਾਂਗੇ, ਇਸ ਕਰਕੇ ਨਸ਼ੇ 'ਚ ਲਾਏ ਆ।
ਸਰ ਜੀ ਦੇਖੋ, ਪਤਾ ਕੀ ਆ, ਹਰ ਇੱਕ ਕੰਮ ਦੇ ਵਿੱਚ ਤੁਸੀਂ ਅੱਜ ਅਰਬ ਕੰਟਰੀ ਦੇ ਵਿੱਚ ਜਾ ਕੇ ਵੇਖ ਲਓ,
ਘੱਟੋ ਘੱਟ ਕਰੋਨਾ ਟਾਈਮ ਦੇ ਵਿੱਚ 24 ਲੱਖ ਜਿਹੜਾ ਬੰਦਾ ਇੰਡੀਆ ਦਾ ਸੀ, ਉਹਨਾਂ ਨੇ ਇੱਕ ਕੰਪਨੀ ਨੇ ਬੰਦਾ ਬਾਹਰ ਨਹੀਂ ਕੱਢਿਆ। ਸਾਡੇ ਟਾਈਮ ਦੇ ਵਿੱਚ ਇੱਥੇ ਕਰੋਨਾ ਦੇ ਵਿੱਚ ਬੰਦਿਆਂ ਨੂੰ ਕੁੱਟ-ਕੁੱਟ ਅੰਦਰ ਬਹਾਲਿਆ। ਕਾਹਦੇ ਲਈ ਬਹਾਲਿਆ? ਲੋਕਾਂ ਦੇ ਧੰਦੇ ਚੱਲੇ ਉਸ ਟਾਈਮ ਤੇ। ਕਰੋਨਾ ਦੇ ਟਾਈਮ ਦੇ ਵਿੱਚ ਚੰਗਿਆਂ ਭਲਿਆਂ ਦੇ ਬਿਜ਼ਨਸ ਚੱਲੇ ਇੱਥੇ ਨਸ਼ੇ ਦੇ ਖਿਲਾਫ। ਕਿਸੇ ਨੇ ਕੋਈ ਮੁੱਦਾ ਨਹੀਂ ਚੁੱਕਿਆ। ਤੇ ਕਰੋਨਾ ਦੇ ਵਿੱਚ ਡੋਬ-ਡੋਬ ਕੇ ਬੰਦੇ ਸਾਰੇ ਲੋਕਾਂ ਦੇ ਪੁੱਤ ਮਾਰਤੇ ਜੇ। ਇਹਦੇ ਵਿੱਚ ਇਹ ਕੋਈ ਹੈ ਨਹੀਂ ਇਹੋ ਜਿਹੀ ਗੱਲਬਾਤ। ਨਸ਼ਾ ਛਡਾ ਦਿਓ, ਮਾਪੇ ਆਪ ਭੱਜ ਭੱਜ ਕੇ ਵੋਟਾਂ ਪਾਉਣਗੇ, ਜਿਹੜੀ ਵੀ ਰਾਜਨੀਤੀ ਹੁੰਦੀ ਆ। ਇੱਕ ਨਸ਼ੇ ਤੇ ਮੁੱਦਾ ਚੱਲਣ ਡਿਆ ਇਸ ਵਕਤ, ਜਿਹੜਾ 90% ਆ ਨਾ, ਹਰ ਇੱਕ ਪਿੰਡ ਦੇ ਵਿੱਚ ਨਸ਼ਾ ਵਾ। ਨਾ ਇਹ 'ਚ ਸਰਪੰਚ ਬੋਲਦਾ, ਨਾ ਇਹ 'ਚ ਮੈਂਬਰ ਬੋਲਦਾ, ਤੇ ਜਿਹੜੇ ਆਪਣੇ ਹਲਕਿਆਂ ਦੇ ਇਹ ਲੋਕਾਂ ਨਹੀਂ ਨਾ ਬੋਲਦੇ, ਇਹਨਾਂ ਨੂੰ ਵੋਟਾਂ ਨਾਲ ਮਤਲਬ ਹੈ। ਇਹ ਉਦਣ ਹੀ ਆਉਂਦੇ ਆ ਜਿੱਦਣ ਇਹਨਾਂ ਨੂੰ ਲੋੜ ਆ। ਜਾ ਕੇ ਪਿੰਡਾਂ 'ਚ ਪੁੱਛ ਕੇ ਵੇਖ ਲਓ, ਕੋਈ ਨਹੀਂ ਗੱਲ ਕਰਦਾ।
ਮੇਰਾ ਇੱਕ ਲਾਸਟ ਸਵਾਲ ਹੈ ਤੁਹਾਨੂੰ।
ਜੀ ਸਰ ਜੀ।
ਅੰਮ੍ਰਿਤਸਰ ਦੇ ਵਿੱਚ ਕਿਹੜੀ ਪਾਰਟੀ ਨੂੰ ਜੇਤੂ ਵੇਖਣਾ ਚਾਹੁੰਦੇ ਹੋ ਤੇ ਸੈਂਟਰ 'ਚ ਕਿਹੜੀ ਨੂੰ ਵੇਖਣਾ ਚਾਹੁੰਦੇ ਹੋ?
ਮੇਰਾ ਸਰ ਜੀ ਫਿਰ ਉਹੀ ਗੱਲ ਆ ਜਾਂਦੀ ਘੁੰਮ ਕੇ, ਆਪਾਂ ਇਸ ਚੀਜ਼ ਨੂੰ ਮੈਂ ਮੰਨਦਾ ਨਹੀਂ ਜੀ। ਜਿੰਨਾ ਤੱਕ ਕਿਸੇ ਦੇ ਮਾਪਿਆਂ ਦਾ ਪੁੱਤ ਨਹੀਂ ਨਾ ਕੋਈ ਬਚਦਾ, ਤੁਸੀਂ ਕਿਸੇ ਵੀ ਸਟੇਸ਼ਨ ਤੇ ਕੈਮਰਾ ਘੁਮਾ ਲਓ, ਸਾਡੇ ਆ ਮਜੀਠੇ ਹਲਕੇ ਦੇ ਵਿੱਚ ਸ਼ਾਮ ਨੂੰ ਆ ਜਾਓ, ਸ਼ਰੇਆਮ ਨਸ਼ਾ ਵਿਕਣ ਡਿਆ। ਇਹਨੂੰ ਕਿਸੇ ਨੇ ਬੂਥੀ ਬੰਨ੍ਹ ਪਾਇਆ? ਕੋਈ ਇੱਥੋਂ ਦਾ ਮਜੀਠੇ ਹਲਕੇ ਦਾ ਹੈਗਾ ਕੋਈ ਮੰਤਰੀ, ਉਹ ਕਹਿ ਦੇ ਵੀ ਮੈਂ ਨਸ਼ਾ ਬੰਦ ਕਰਾਇਆ ਇਕੱਲੇ ਮਜੀਠੇ ਦਾ ਹੀ। ਮਜੀਠੇ ਦੇ ਲਾਗੇ ਹਲਕੇ ਕਿੰਨੇ, ਮਜੀਠੇ ਦੇ ਲਾਗੇ ਪਿੰਡ ਨਿੱਕੇ ਨਿੱਕੇ ਪੈਣ ਡੇ ਆ, ਮਜੀਠੇ ਦੇ ਪਿੰਡ ਦੇ ਲਾਗੇ ਲਾਗੇ ਕਿਲੋਆਂ ਨਾਲ ਵਿਕਣ ਡਿਆ ਮਾਲ, ਉਹ ਕਿਹਨੇ ਹਟਾਉਣਾ? ਇਹ ਲਾਗਲੇ ਮੰਤਰੀ ਨੇ ਹਟਾਉਣਾ ਜੀ ਨਾ। ਤੇ ਇਹ ਜੇ ਇਹਨਾਂ ਨੇ ਨਾ ਹਟਾਇਆ ਤੇ ਫਿਰ ਕਿੱਦਾਂ ਕੰਮ ਚੱਲੂਗਾ ਜੀ? ਆਪਾਂ ਇੱਕ ਜਿੱਦਣ ਕਿਤੇ ਸਾਡੇ ਪਿੰਡ ਮੰਨ ਲਓ ਮੰਤਰੀ ਆਉਂਦਾ ਨਾ, ਸਾਡੇ ਜਿਹੜੇ ਚਾਰ ਪੰਜ ਚਮਚੇ ਹੁੰਦੇ ਸਾਨੂੰ ਸਟੇਜ ਤੇ ਨਹੀਂ ਚੜ੍ਹਨ ਦਿੰਦੇ। ਸਾਡਾ ਫਰਜ਼ ਬਣਦਾ ਮੰਤਰੀ ਦੇ ਨਾਲ ਗੱਲ ਕਰਨਾ। ਉਹ ਕਿਹੜੇ ਹਿਸਾਬ ਨਾਲ ਸਾਡੇ ਪਿੰਡ 'ਚ ਆ ਗਿਆ, ਕਿਹੜੇ ਹਿਸਾਬ ਨਾਲ ਉਹ ਗੱਲ ਕਰਦਾ ਵਾ? ਉਹਨੂੰ ਦਿਖਾਇਆ ਜਾਵੇ ਵੀ ਆਹ ਜਿਹੜੇ 50 ਬੰਦੇ ਨਸ਼ੇ ਤੇ ਲੱਗੇ ਆ, ਇਹਨਾਂ ਦੀ ਕੀ ਗਲਤੀ ਆ। ਮੰਨ ਲਓ ਅੱਜ ਤੁਸੀਂ ਰਾਜਨੀਤੀ ਵਾਸਤੇ 200 ਬੰਦੇ ਦਾ ਇਕੱਠ ਕਰ ਲਓ ਨਸ਼ੇ ਵਾਲੇ ਦਾ, ਆਉਂਦੇ ਸਾਲ ਨੂੰ ਉਹ 200 ਮਰ ਜੂਗਾ, ਫਿਰ ਕਿੱਥੋਂ ਇਕੱਠ ਕਰੋਗੇ?
ਸੋ ਵੀਰ ਹੁਣਾਂ ਦੇ ਮਨ ਦੇ ਵਿੱਚ ਵੇਖ ਸਕਦੇ ਹੋ ਕਿ ਕਿੰਨਾ ਗੁੱਸਾ ਆ ਸਰਕਾਰਾਂ ਦੇ ਖਿਲਾਫ, ਨਸ਼ਿਆਂ ਦੇ ਖਿਲਾਫ। ਉਹਨਾਂ ਦਾ ਇਹੀ ਕਹਿਣਾ ਆ ਕਿ ਸਰਕਾਰਾਂ ਆਉਂਦੀਆਂ ਨੇ, ਵਾਅਦੇ ਕਰਦੀਆਂ ਨੇ ਤੇ ਵਾਅਦਿਆਂ ਨੂੰ ਪੂਰਾ ਨਹੀਂ ਕਰਦੀਆਂ। ਤੇ ਅੱਜ ਬੇਰੁਜ਼ਗਾਰੀ ਚਰਮ ਸੀਮਾ ਦੇ ਉੱਤੇ ਆ, ਨਸ਼ੇ ਚਰਮ ਸੀਮਾ ਦੇ ਉੱਤੇ ਆ, ਤੇ ਬੇਰੁਜ਼ਗਾਰ ਨਸ਼ੇ ਨਹੀਂ ਕਰਨਗੇ ਤਾਂ ਹੋਰ ਕੀ ਕਰਨਗੇ? ਕਿਉਂਕਿ ਜੇ ਉਹ ਨਸ਼ੇ ਨਹੀਂ ਕਰਦੇ ਤਾਂ ਕੰਮਕਾਰ ਤਾਂ ਕੋਈ ਹੈ ਨਹੀਂ ਆ, ਤੇ ਕਹਿੰਦੇ ਨੇ ਵਿਹਲਾ ਮਨ ਸ਼ੈਤਾਨ ਦਾ ਘਰ।
ਜ਼ਰੂਰ, ਜ਼ਰੂਰ ਸਰ ਜੀ। ਆਹ ਵੇਖੋ, ਗੱਡੀਆਂ ਝਾਤੀਆਂ ਮਰਵਾਓ ਕੈਮਰੇ ਦੀਆਂ, ਸਾਰੀਆਂ ਗੱਡੀਆਂ ਉੱਧਰ ਲੱਗੀਆਂ ਸਰ ਜੀ। ਜੀ। ਆਹ ਗੱਡੀਆਂ ਵਾਲੇ ਝਾਤੀਆਂ ਮਰਵਾ ਦਿਓ ਵੀ ਆਹ ਵੇਖ ਲਓ, ਕੰਮ ਹੋਵੇ ਤੇ ਫੇਰ ਹੀ ਬੰਦਾ ਕੋਈ ਕੰਮ, ਰੁਜ਼ਗਾਰ ਨਹੀਂ ਹੈਗੇ ਜੀ।
ਸੋ ਮਿਲਦੇ ਹਾਂ ਅਗਲੇ ਸਵਾਲ ਦੇ ਨਾਲ, ਅਗਲੇ ਸੈਸ਼ਨ ਦੇ ਨਾਲ। ਤਦ ਤੱਕ ਲਈ ਧੰਨਵਾਦ।